ਮਾਤਾ ਖੀਵੀ ਜੀ ਸੇਵਾ ਸੁਸਾਇਟੀ ਵੱਲੋਂ ਸਰਬ ਧਰਮ ਦੇ ਵਫਦ ਨਾਲ ਪੰਜਾਬ ਵਿੱਚ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਬਾਬਤ ਸਮੱਗਰੀ, ਜਿਸ ਵਿੱਚ ਰਾਸ਼ਨ, ਦਵਾਈਆਂ ਤੇ ਹੋਰ ਜ਼ਰੂਰਤ ਦੀਆਂ ਵਸਤੂਆਂ ਕੱਲ ਸਵੇਰੇ ਗਿਆਰਾਂ ਵਜੇ ਅਰਦਾਸ ਉਪਰੰਤ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਤੋਂ ਰਵਾਨਾ ਹੋਵੇਗਾ। ਇਸ ਮੌਕੇ ਹਰਮੀਤ ਸਿੰਘ ਸਲੂਜਾ ਡੇਰਾ ਮਿੱਠਾ ਟਿਵਾਣਾ ਤੇ ਸੰਤ ਸੁਰਿੰਦਰ ਸਿੰਘ ਜੀ ਸ਼੍ਰੋਮਣੀ ਗੱਤਕਾ ਅਖਾੜਾ ਤੇ ਜਥੇਦਾਰ ਸੁਖਵੰਤ ਸਿੰਘ ਬਿੱਟੂ, ਮੁਸਲਿਮ ਭਾਈਚਾਰੇ ਤੋਂ ਡਾਕਟਰ ਅਬਦੁਲ ਨੂਰ ਤੇ ਸਮਾਜ ਸੇਵਕ ਐਡਵੋਕੇਟ ਅੰਮ੍ਰਿਤਪਾਲ ਖਾਲਸਾ ਹਾਜ਼ਰ ਸਨ। AV Punjab News ਦੀ ਖਾਸ ਰਿਪੋਰਟ।
ਤੇ ਨਾਲ ਚਲੋ ਕੱਲ੍ਹ ਇਹਨਾਂ ਨੇ ਇੱਕ ਮਸਜਿਦ 'ਚ ਪ੍ਰੇਅਰ ਰੱਖੀ ਹੈ, ਆਪਣੀ ਨਮਾਜ਼ ਕਰਕੇ ਤੇ ਸਪੈਸ਼ਲ ਪ੍ਰੇਅਰ ਕਰਨਗੇ। ਅਸੀਂ ਵੀ ਗੁਰਦੁਆਰੇ ਅਰਦਾਸ ਬੇਨਤੀ ਕਰਕੇ ਨਿਕਲਾਂਗੇ। ਪਲੱਸ ਤੁਸੀਂ ਨਾਲ ਚੱਲੋਗੇ, ਤੁਸੀਂ ਵੀ ਆਪਣੀ ਪ੍ਰਾਰਥਨਾ ਕਰੋ, ਇਹ ਵੀ ਉੱਥੇ ਬੇਨਤੀ ਕਰਨਗੇ, ਅਸੀਂ ਵੀ ਅਰਦਾਸ ਕਰਾਂਗੇ ਉੱਥੇ ਸਾਰੇ ਧਰਮਾਂ। ਦੇਖੋ, ਦੁਨੀਆ ਤੱਕ ਪ੍ਰੋਬਲਮ ਆਉਂਦੀ ਹੈ ਤੇ ਪੰਜਾਬੀ ਜਾਂਦੇ ਨੇ, ਪਰ ਪੰਜਾਬ ਦੇ ਪ੍ਰੋਬਲਮ ਆਈ ਹੈ ਤੇ ਪੰਜਾਬ ਲਈ ਪੰਜਾਬ ਹੀ ਖੜਾ ਹੈ, ਔਰ ਇਸ ਤਰ੍ਹਾਂ ਖੜਾ ਹੈ ਕਿ ਤੁਸੀਂ ਕਿਤੇ ਫੋਨ ਕਰ ਲਓ, ਕਹਿਣਗੇ ਭਾਜੀ ਐਕਸੈਸ ਆ ਗਿਆ ਸਾਰਾ ਕੁਛ। ਦੇਖ ਲਓ ਪੰਜਾਬ ਡੁੱਬਿਆ ਪਿਆ, ਔਰ ਜਿਨ੍ਹਾਂ ਦੇ ਘਰ ਡੁੱਬੇ ਪਏ ਨੇ, ਮਤਲਬ ਰੋਟੀਆਂ ਚੁੱਲ੍ਹੇ ਤੱਕ ਸੁੱਕ ਗਏ ਨੇ, ਉਹ ਆ ਕੇ ਕਹਿੰਦੇ ਵੀ ਦੱਸੋ ਜੀ ਤੁਹਾਡੇ ਲਈ ਖਾਣ ਲਈ ਕੁਛ ਲਿਆਈਏ, ਤੁਸੀਂ ਚਾਹ ਪੀਓਗੇ, ਤੁਸੀਂ ਪ੍ਰਸ਼ਾਦਾ ਛਕੋਗੇ? ਆਪਣੇ ਘਰ ਡੁੱਬੇ ਪਏ ਹੈ, ਤੁਹਾਨੂੰ ਆਫਰ ਕਰਦੇ ਪਏ ਹੋ। ਇਹ ਇਹ ਚੜ੍ਹਦੀ ਕਲਾ ਦਾ ਸੰਦੇਸ਼ ਹੁੰਦਾ ਭਾਜੀ, ਇਹ ਪੰਜਾਬੀ ਕੌਮ 'ਚ ਹੀ ਹੈ, ਹੋਰ ਕਿਤੇ ਨਹੀਂ ਹੈ।
ਖਾਲਸਾ ਅਕਾਲ ਪੁਰਖ ਹੀ ਕਰਨਾ। ਉਸ ਤੋਂ ਬਾਅਦ ਜਿਹੜਾ ਲੈਵਲ ਜਿਹੜਾ ਵਾ ਰੇਤ ਮਿੱਟੀ ਜਾਂ ਉਹਦੀ ਸਫਾਈ ਜਿਹੜੀ ਨਾ ਉਹ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ। ਉਹਦੇ ਲਈ ਆਪਾਂ ਉਪਰਾਲਾ ਕਰੀਏ ਤੇ ਉਹਦੇ ਲਈ ਮੈਂ ਵੀ ਪੂਰਾ ਜਥਾ ਲੈ ਕੇ ਆਵਾਂਗਾ ਸਾਰਿਆਂ ਤੇ ਆਪਾਂ ਸਾਰੇ ਉਪਰਾਲਾ ਕਰਕੇ ਭਾਵੇਂ ਹਫ਼ਤਾ ਦਸ ਦਿਨ ਸਾਨੂੰ ਲੱਗ ਜਾਣ, ਅਸੀਂ ਉੱਥੇ ਲਾਣੇ ਸੰਗਤ ਦੀ ਸੇਵਾ ਕਰਨ। ਤੇ ਇਹੋ ਕੁਝ ਹੀ ਨਾਲ ਜਾਣਾ, ਹੋਰ ਜਾਣਾ ਵੀ ਕੀ ਹੈ ਨਾਲ।
ਲੋੜ ਵੀ ਹੈ ਜੀ ਇਸ ਵੇਲੇ।
ਜ਼ਰੂਰਤ ਬਹੁਤ ਹੈਗੀ ਅਸਲੀ ਉਹਨਾਂ ਨੂੰ, ਕਿਉਂਕਿ ਦੇਖੋ ਜਿੰਨਾ ਵੀ ਕਾਰੋਬਾਰ ਹੈ, ਜੋ ਕੁਝ ਵੀ ਹੈ, ਇਹ ਜੱਟਾਂ ਦੇ ਸਿਰ ਤੇ ਪੰਜਾਹ ਪਰਸੈਂਟ ਉੱਤੇ ਕਾਰੋਬਾਰ ਜੱਟਾਂ ਦੇ ਸਿਰ ਤੇ ਸ਼ਹਿਰੀਆਂ ਦਾ ਦੇਖਿਆ ਜਾਵੇ ਤੇ, ਤੇ ਉਹ ਵੀ ਹਰ ਕੇ ਦੇ ਹਰ ਇੱਕ ਨਾਲ ਖੜਦੇ ਨੇ।
ਬਿਲਕੁਲ ਬਿਲਕੁਲ। ਤਕਰੀਬਨ ਮਾਰਕੀਟ ਉਹਨਾਂ ਦੇ ਸਿਰ ਤੇ ਮਾਰਕੀਟ ਤੱਕ ਫਸਲ ਮਾਰਕੀਟ ਦੇ ਵਿੱਚ ਆਉਂਦੀ ਹੈ।
ਦੇਖੋ, ਇਫੈਕਟ ਇਫੈਕਟ ਤੁਹਾਨੂੰ ਪਤਾ ਲੱਗ ਜਾਏਗਾ, ਨੁਕਸਾਨ ਹੋ ਗਿਆ। ਸਬਜ਼ੀ ਅੱਧਾ ਪੰਜਾਬ ਭਾਜੀ, ਤੇ ਇਨਵੈਂਟਰੀ ਗੱਡੀ ਆਬਵੀਅਸਲੀ ਦੁੱਧ ਮਹਿੰਗਾ ਹੋਏਗਾ, ਤੇ ਜੇ ਅਵੇਲੇਬਲ ਮਿਲੇਗਾ ਤੁਹਾਨੂੰ ਦੂਸਰਾ ਮਿਲੇਗਾ ਕੰਡੈਂਸ ਜਾਂ ਬਾਰਡਰ ਵਾਲਾ, ਉਹ ਮੇਰੀ ਬਿਮਾਰੀ ਦਾ ਘਰ ਹੈ, ਮਤਲਬ ਚੈਲੰਜ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਹੜ੍ਹਾਂ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ। ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਮਹਾਰਾਜ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਪੰਜਾਬ ਜਿਹੜਾ ਹੈ, ਇਹਨੂੰ ਕਈ ਅੱਜ ਤੱਕ ਕਈ ਲੋਕ ਇਹਨੂੰ ਖਤਮ ਕਰਨ ਵਾਸਤੇ ਆਏ, ਇਹਨੂੰ ਕਈ ਲੋਕ ਡੁਬੋਣ ਵਾਸਤੇ ਆਏ ਔਰ ਖੁਦ ਡੁੱਬ ਗਏ। ਪੰਜਾਬ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਬੇਸ਼ੱਕ ਅੱਜ ਇਹਨਾਂ ਹੜ੍ਹਾਂ ਨੇ ਪੰਜਾਬ ਦਾ, ਫਸਲਾਂ ਦਾ, ਡੰਗਰ ਮਾਲ ਡੰਗਰਾਂ ਦਾ, ਘਰਾਂ ਦਾ, ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ, ਪਰ ਜਿਸ ਤਰ੍ਹਾਂ ਪੰਜਾਬ ਨੇ ਪੰਜਾਬੀਆਂ ਦੀ ਬਾਂਹ ਫੜੀ ਹੈ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਸੋ ਅੱਜ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਵਿਖੇ ਇੱਕ ਮੀਟਿੰਗ ਬੁਲਾਈ ਗਈ। ਸਾਰੇ ਧਰਮਾਂ ਦੇ ਮੇਰੇ ਵੀਰਾਂ ਨੇ ਇਹਦੇ ਵਿੱਚ ਹਾਜ਼ਰੀ ਭਰੀ, ਆਪੋ ਆਪਣੇ ਵਿਚਾਰ ਪ੍ਰਗਟ ਕੀਤੇ। ਕੱਲ ਸਾਰੇ ਹੀ ਅਸੀਂ ਅਸੀਂ ਵੀ ਸੇਵਾ ਪੰਥੀ ਸੰਪਰਦਾ ਗੁਰਦੁਆਰਾ ਡੇਰਾ ਮਿੱਠਾ ਟਿਵਾਣਾ ਸਾਹਿਬ ਵੱਲੋਂ ਵੱਡੀ ਤਾਦਾਦ ਦੇ ਵਿੱਚ ਜੋ ਰਾਹਤ ਹੜ੍ਹ ਰਾਹਤ ਸਮੱਗਰੀ ਜਿਹੜੀ ਹੈ ਉਹ ਲੈ ਕੇ ਜਾ ਰਹੇ ਹਾਂ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਚਾਹੇ ਹੱਥੀਂ ਸੇਵਾ ਕਰੋ, ਚਾਹੇ ਮਾਇਆ ਦੇ ਨਾਲ ਸੇਵਾ ਕਰੋ, ਚਾਹੇ ਕਿਸ ਤਰ੍ਹਾਂ ਵੀ ਸੇਵਾ ਕਰੋ, ਇੱਕ ਡੁੱਬੇ ਡੁੱਬਦੇ ਹੋਏ ਦੀ ਬਾਂਹ ਜ਼ਰੂਰ ਪਕੜੋ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਨਾ, ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੀਟਿੰਗ ਜੀ ਜੋ ਜੋ ਕਿ ਪੰਜਾਬ ਦੇ ਹੜ੍ਹ ਆਏ ਉਹਦੇ ਸੰਬੰਧ ਵਿੱਚ ਮੁਸਲਮਾਨ ਸਮਾਜ, ਸਿੱਖ ਸਮਾਜ ਤੇ ਹਿੰਦੂ ਸਮਾਜ ਸਾਰੇ ਮਤਲਬ ਰਲ ਮਿਲ ਕੇ ਜਿੰਨੇ ਵੀ ਇਹ ਸਾਰੇ ਇਕੱਠੇ ਆ, ਮਾਤਾ ਖੀਵੀ ਜੀ ਟਰਸਟ ਵਾਲੇ ਵੀ ਬੈਠੇ ਨੇ ਤੇ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਹੈ ਨਾ ਇਹ ਵਿਚਾਰ ਚਾਹੁੰਦਾ ਹੈ ਕਿ ਵੀ ਬਹੁਤ ਜ਼ਿਆਦਾ ਹੀ ਉੱਥੇ ਬਹੁਤ ਬੁਰਾ ਹਾਲ ਹੈਗਾ। ਅਸੀਂ ਪਤਾ ਵੀ ਕਰਾਇਆ ਸਭ ਕੁਝ, ਇੱਕ ਵਾਰੀ ਦੇਖ ਕੇ ਵੀ ਆਏ ਹਾਂ, ਪਰ ਹੁਣ ਉੱਥੇ ਨਾ ਜ਼ਿਆਦਾਤਰ ਹੁਣ ਪਹਿਲੇ ਰਾਸ਼ਨ ਤੇ ਬਹੁਤ ਪਹੁੰਚ ਚੁੱਕਾ ਹੈ, ਹੁਣ ਉਹਨਾਂ ਨੂੰ ਦਵਾਈ ਦਾਰੂ ਦੀ ਬਹੁਤ ਜ਼ਰੂਰਤ ਹੈਗੀ ਹੈ। ਤੇ ਸਾਰੇ ਰਲ ਮਿਲ ਕੇ ਜਿਹੜੇ ਨੇ ਮਤਲਬ ਆਪਣੇ ਜਿੰਨੇ ਵੀ ਹੈ ਇਹ ਸਾਰੇ ਜਾ ਰਹੇ ਨੇ ਉੱਥੇ ਸਵੇਰੇ ਕੱਲ ਨੂੰ ਵੀਰਵਾਰ ਨੂੰ ਸਵੇਰੇ ਜਾ ਰਹੇ ਨੇ ਉੱਥੇ, ਜੋ ਸੰਗਤਾਂ ਨੂੰ ਜੋ ਵੀ ਕਿਸੇ ਚੀਜ਼ ਦੀ ਲੋੜ ਹੈਗੀ ਉਹ ਸਭ ਕੁਝ ਉੱਥੇ ਮੁਹੱਈਆ ਕਰਾ ਕੇ ਆਉਣਗੇ। ਤੇ ਮੈਂ ਤਾਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਨਾ ਵਾਂ ਕਿ ਮੈਂ ਸਾਰੇ ਮਤਲਬ ਇਸ ਘੜੀ ਦੇ ਵਿੱਚ ਸਭ ਇਸ ਦੁੱਖ ਦੇ ਵਿੱਚ ਸਭ ਨੂੰ ਇੱਕ ਹੋ ਕੇ ਚੱਲਣਾ ਚਾਹੀਦਾ ਤੇ ਆਪੇ ਜਿਹੜੇ ਮਨ ਮੁਟਾਵ ਨਾ ਉਹ ਕਿਸੇ ਨੂੰ ਨਹੀਂ ਕਰਨੇ ਚਾਹੀਦੇ। ਕੋਈ ਕਹਿੰਦਾ ਜੀ ਉਹ ਰੋ ਪਿਆ ਜੀ, ਉਹ ਫਲਾਣਾ ਕਰ ਗਿਆ, ਉਹ ਝੂਠ ਬੋਲਿਆ ਕਰ ਰਿਹਾ, ਉਹ ਕਰ। ਉੱਥੇ ਜਾਓ, ਉੱਥੇ ਜਾ ਕੇ ਤੁਸੀਂ ਦੇਖੋ ਅਸੀਂ ਪੱਥਰ ਵੀ ਰੋ ਪੈਂਦੇ ਜੋ ਹਾਲ ਹੈਗਾ, ਜੋ ਉੱਥੇ ਲੋਕਾਂ ਦਾ ਹਾਲ ਹੈ ਨਾ, ਜਿਵੇਂ ਜਿਸ ਤਰ੍ਹਾਂ ਘਰਾਂ ਦੇ ਘਰ ਡੁੱਬ ਗਏ ਨੇ ਵਿਚਾਰੇ, ਕੋਠਿਆਂ ਤੇ ਬੈਠੇ ਹੋਏ ਨੇ, ਪੱਥਰ ਤੱਕ ਰੋ ਪੈਂਦੇ ਨੇ। ਤੇ ਰੋਣਾ ਕੋਈ ਉਹਨਾਂ ਦਾ ਉਹ ਨਹੀਂ ਗਾ ਕਿ ਬੰਦੇ ਵਿਖਾਵਾ ਹੈਗਾ, ਇਹ ਇਹ ਪਰਮੇਸ਼ਰ ਵੱਲੋਂ ਹੀ ਹੁੰਦਾ ਸਾਰਾ ਕੁਝ। ਬਾਕੀ ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਮਤਲਬ ਸਾਰੇ ਜਿੰਨੇ ਵੀ ਗਏ ਆ ਸਾਰੇ ਰਲ ਮਿਲ ਕੇ ਸਾਰੇ ਜਾਓ ਤੇ ਸੇਵਾ ਕਰੋ, ਤੇ ਸੇਵਾ ਵੀ ਕਰਮਾਂ ਨਾਲ ਹੀ ਮਿਲਦੀ ਹੈ। ਸੇਵਾ ਜਿਹੜੀ ਨਾ ਐਵੇਂ ਨਹੀਂ ਮਿਲਦੀ, ਸੇਵਾ ਕਰਮਾਂ ਨਾਲ ਹੀ ਮਿਲਦੀ ਹੈ। ਮਹਾਰਾਜ ਬਾਣੀ ਕਹਿੰਦੇ ਨੇ ਬਿਨ ਸੇਵਾ ਧ੍ਰਿਗ ਹੱਥ ਪੈਰ। ਮਹਾਰਾਜ ਕਹਿੰਦੇ ਉਹ ਹੱਥ ਪੈਰ ਕਿਸੇ ਕੰਮ ਦੇ ਨਹੀਂ, ਉਹ ਕੋਹੜੇ ਨੇ ਜਿਹੜੇ ਹੱਥ ਪੈਰ ਸੇਵਾ ਨਹੀਂ ਕਰਦੇ। ਮਤਲਬ ਹੱਥੀਂ ਸੇਵਾ ਪ੍ਰਵਾਨ ਹੈ। ਤੁਸੀਂ ਲੱਖਾਂ ਕਰੋੜਾਂ ਰੁਪਏ ਦੀ ਸੇਵਾ ਕਰ ਰਹੇ ਹੋ, ਤੁਸੀਂ ਹੱਥੀਂ ਦੋ ਕੋਲੇ ਵੀ ਮਾਂਜਦੇ ਹੋਗੇ ਨਾ ਦਰਬਾਰ ਸਾਹਿਬ ਜਾ ਕੇ, ਉਹ ਪਹਿਲੇ ਪ੍ਰਵਾਨ ਹੈਗੀ। ਨੋਟਾਂ ਦੀ ਸੇਵਾ ਵੀ ਪ੍ਰਵਾਨ ਹੈ, ਪਰ ਪਹਿਲੇ ਹੱਥੀਂ ਸੇਵਾ, ਹੱਥੀਂ ਸੇਵਾ ਜ਼ਰੂਰ ਕਰਨ ਜਾਇਆ ਕਰੋ ਸਾਰਿਆਂ ਨੂੰ। ਮੈਂ ਸਾਰੀ ਕੌਮ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੱਥੀਂ ਸੇਵਾ ਜ਼ਰੂਰ ਕਰਨ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਜੀ।
ਹਾਂਜੀ ਸਰ, ਜੋ ਅੱਜ ਮੀਟਿੰਗ ਹੋਈ, ਕੀ ਕਹਿਣਾ? ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਪੰਜਾਬ ਦੇ ਵਿੱਚ ਜਿਹੜੀ ਹੜ੍ਹ ਦੀ ਸਥਿਤੀ ਬਣੀ ਹੈ, ਉਹਨੂੰ ਲੈ ਕੇ ਅੱਜ ਸਾਰੇ ਹੀ ਭਾਈਚਾਰੇ ਦੀ ਮੀਟਿੰਗ ਇਕੱਠੇ ਰੱਖੀ ਗਈ ਹੈ। ਉਹਦੇ ਵਿੱਚ ਇਸ ਜਿਹੜੇ ਮੁਸ਼ਕਿਲ ਵਕਤ ਜਿਹੜਾ ਪੰਜਾਬ ਦੇ ਉੱਪਰ ਆਇਆ, ਇਹਦੇ ਨਾਲ ਕਿਸ ਤਰ੍ਹਾਂ ਆਪਾਂ ਨਿਪਟਣਾ, ਇਹਦੇ ਬਾਰੇ ਮਸ਼ਵਰਾ ਕੀਤਾ ਗਿਆ ਤੇ ਇਨਸ਼ਾਅੱਲਾ ਆਪਾਂ ਸਾਰੇ ਹੀ ਭਾਈਚਾਰਾ ਕੱਲ ਇਕੱਠਾ ਹੋ ਕੇ ਅਹ ਜਿਹੜੇ ਹੜ੍ਹ ਦੇ ਨਾਲ ਜਿਹੜੇ ਪ੍ਰਭਾਵਿਤ ਲੋਕੀ ਹੈ, ਉਹਨਾਂ ਨੂੰ ਜਾ ਕੇ ਮਿਲਾਂਗੇ, ਉਹਨਾਂ ਦਾ ਹਾਲ ਚਾਲ ਪੁੱਛਾਂਗੇ ਤੇ ਕੁਝ ਸਾਮੱਗਰੀ ਜਿਹੜੀ ਹੈ, ਜਿਹੜਾ ਜ਼ਰੂਰਤ ਦਾ ਸਮਾਨ ਹੈ, ਉਹ ਅਸੀਂ ਨਾਲ ਲੈ ਕੇ ਜਾਵਾਂਗੇ। ਉਸ ਤੋਂ ਪਹਿਲਾਂ ਇੱਕ ਆਪਾਂ ਛੋਟੇ ਪ੍ਰੇਅਰ, ਇੱਕ ਅਰਦਾਸ ਕਰਾਂਗੇ ਹਾਲ ਬਾਜ਼ਾਰ ਮਸਜਿਦ ਸਿਕੰਦਰ ਖਾਨ ਦੇ ਵਿੱਚ। ਸਵੇਰੇ ਦਸ ਵਜੇ ਆਪਾਂ ਇੱਕ ਪ੍ਰੋਗਰਾਮ ਰੱਖਿਆ, ਉਹਦੇ ਵਿੱਚ ਆਪਾਂ ਸਾਰਾ ਭਾਈਚਾਰਾ ਇਕੱਠਾ ਹੋ ਕੇ ਇੱਕ ਅ, ਅੱਲਾਹ ਪਾਕ ਦੀ ਬਾਰਗਾਹ ਦੇ ਵਿੱਚ ਇੱਕ ਅਰਦਾਸ ਕਰਾਂਗੇ ਕਿ ਇਹ ਜਿਹੜੀ ਮੁਸੀਬਤ ਹੈ, ਪਰੇਸ਼ਾਨੀ ਜਿਹੜੀ ਪੰਜਾਬ ਦੇ ਉੱਪਰ ਆਈ ਹੈ, ਇਹ ਜਲਦ ਤੋਂ ਜਲਦ ਖਤਮ ਹੋ ਜਾਏ। ਤੇ ਇਨਸ਼ਾਅੱਲਾ ਉਮੀਦ ਹੈ, ਪੰਜਾਬੀ ਬੜੇ ਮਜ਼ਬੂਤ ਇਰਾਦੇ ਦੇ ਮਾਲਕ ਨੇ ਪੰਜਾਬੀ, ਤੇ ਪਹਿਲਾਂ ਵੀ ਮੁਸ਼ਕਲਾਂ ਆਈਆਂ ਲੇਕਿਨ ਪੰਜਾਬੀਆਂ ਨੇ ਬੜੀ ਅ, ਡਟ ਕੇ ਉਹ ਮੁਸ਼ਕਿਲਾਂ ਦਾ ਮੁਕਾਬਲਾ ਕੀਤਾ। ਤੇ ਉਮੀਦ ਹੈ ਇਨਸ਼ਾਅੱਲਾ ਇਹ ਜਿਹੜੀ ਪਰੇਸ਼ਾਨੀ ਹੈ, ਜਲਦੀ ਹੀ ਇਸ ਪਰੇਸ਼ਾਨੀ ਤੋਂ ਅ, ਮੁਕਾਬਲਾ ਕਰਕੇ ਇਹਨੂੰ ਪਿੱਛੇ ਹਟਾਵਾਂਗੇ ਤੇ ਇਨਸ਼ਾਅੱਲਾ ਪੰਜਾਬ ਦੁਬਾਰਾ ਖੁਸ਼ਹਾਲੀ ਦੇ ਰਸਤੇ ਦੇ ਉੱਪਰ ਚਲੇਗਾ ਇਨਸ਼ਾਅੱਲਾ।